ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਇਸ ਨੁਸਖੇ ਨੂੰ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਲਈ ਹੈ, ਉਹ ਹੈ ਜੈਫਲ। ਇਸ ਨੁਸਖੇ ਨੂੰ ਬਣਾਉਣ ਲਈ ਤੁਹਾਨੂੰ ਇੱਕ ਜੈਫਲ ਚਾਹੀਦੀ ਹੋਵੇਗੀ। ਤੁਸੀਂ ਕਿਸੇ ਵੀ ਕਰਿਆਨਾ ਪੰਸਾਰੀ ਦੀ ਦੁਕਾਨ ਤੋਂ ਜੈਫਲ ਲੈ ਕੇ ਆਉਣੀ ਹੈ। ਤੁਸੀਂ ਇੱਕ ਜੈਫਲ ਲੈ ਕੇ ਉਸ ਨੂੰ ਬਾਰੀਕ ਪੀਸ ਕੇ ਪਾਊਡਰ ਬਣਾ ਲੈਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣੀ ਹੈ, ਉਹ ਹੈ ਸਰੋਂ ਦਾ ਤੇਲ। 2 ਚਮਚ ਸਰੋਂ ਦੇ ਤੇਲ ਦੇ ਲੈ ਕੇ ਤੁਸੀਂ ਖਾਲੀ ਕੌਲੀ ਵਿੱਚ ਪਾਉਣੇ ਹਨ ਤੇ ਇਸ ਸਰੋਂ ਦੇ ਤੇਲ ਵਿੱਚ ਤੁਸੀਂ ਜੈਫਲ ਦਾ ਪਾਊਡਰ ਪਾ ਦੇਣਾ ਹੈ ਤੇ ਚਮਚ ਨਾਲ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਇਸੇ ਤਰ੍ਹਾਂ ਸਾਡਾ ਅੱਜ ਦਾ ਚਮਤਕਾਰੀ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਢੂਈ ਦਰਦ ਵਾਸਤੇ ਕਿਵੇਂ ਕਰਨਾ ਹੈ। ਦੋਸਤੋ, ਜਦੋਂ ਵੀ ਤੁਹਾਨੂੰ ਲੱਗੇ ਕਿ ਤੁਹਾਡੀ ਢੂਈ ਵਿੱਚ ਦਰਦ ਹੋ ਰਿਹਾ ਹੈ, ਇਸ ਨੁਸਖੇ ਨੂੰ ਹਲਕਾ ਗਰਮ ਕਰਕੇ ਹਲਕੇ ਹੱਥਾਂ ਨਾਲ ਆਪਣੀ ਕਮਰ ਤੇ ਇਸ ਨੁਸਖੇ ਨਾਲ ਮਾਲਿਸ਼ ਕਰਨੀ ਹੈ। ਕੁਝ ਹੀ ਸਮੇਂ ਬਾਅਦ ਤੁਸੀਂ ਖੁਦ ਹੀ ਦੇਖੋਗੇ ਕਿ ਤੁਹਾਡਾ ਕਮਰ ਦਰਦ ਘੱਟ ਹੋਣਾ ਸ਼ੁਰੂ ਹੋ ਜਾਵੇਗਾ। ਦੋਸਤੋ, ਜੇਕਰ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਰਾਤ ਨੂੰ ਸੌਣ ਤੋਂ ਪਹਿਲਾਂ ਕਰੋਗੇ ਤਾਂ ਇਸ ਨੁਸਖੇ ਦੇ ਰਿਜ਼ਲਟ ਬਹੁਤ ਹੀ ਵਧੀਆ ਤੁਹਾਨੂੰ ਮਿਲਣਗੇ, ਚਮਤਕਾਰੀ ਫਾਇਦੇ ਦੇਖਣ ਨੂੰ ਮਿਲਣਗੇ। ਲਗਾਤਾਰ ਕੁਝ ਹੀ ਦਿਨਾਂ ਦੇ ਇਸਤੇਮਾਲ ਤੋਂ ਬਾਅਦ ਤੁਹਾਡਾ ਪੁਰਾਣਾ ਤੋਂ ਪੁਰਾਣਾ ਦਰਦ, ਢੂਈ ਦਰਦ, ਪਿੱਠ ਦਰਦ, ਕਮਰ ਦਰਦ ਬਿਲਕੁਲ ਖਤਮ ਹੋ ਜਾਵੇਗਾ। ਦੋਸਤੋ, ਇਸ ਨੁਸਖੇ ਨੂੰ ਤਿਆਰ ਕਰਨ ਲਈ ਤੁਸੀਂ ਜਿਹੜੀ ਚੀਜ਼ ਸਭ ਤੋਂ ਪਹਿਲਾਂ ਲੈਣੀ ਹੈ, ਉਹ ਹੈ ਸੌਂਫ। ਸੌਂਫ ਕਬਜ਼ ਦੀ ਸਮੱਸਿਆ ਨੂੰ ਦੂਰ ਕਰਨ ਦੇ ਨਾਲ ਨਾਲ ਲੀਵਰ ਅਤੇ ਪੇਟ ਦੀਆਂ ਅੰਤੜੀਆਂ ਨੂੰ ਮਜ਼ਬੂਤ ਕਰਦਾ ਹੈ, ਭੋਜਨ ਨੂੰ ਚੰਗੀ ਤਰ੍ਹਾਂ ਹਜਮ ਕਰਦਾ ਹੈ, ਕਬਜ਼ ਦੇ ਕਾਰਨ ਪੇਟ ਵਿੱਚ ਹੋਣ ਵਾਲੇ ਦਰਦ ਦੀ ਸਮੱਸਿਆ ਨੂੰ ਵੀ ਦੂਰ ਕਰਦਾ ਹੈ। 2 ਚਮਚ ਸੌਂਫ ਦਾ ਇਸਤੇਮਾਲ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਕਰਨਾ ਹੈ। ਦੋਸਤੋ, ਤੁਸੀਂ ਕੀ ਕਰਨਾ ਹੈ, ਇੱਕ ਗਿਲਾਸ ਪਾਣੀ ਬਰਤਨ ਵਿੱਚ ਪਾ ਕੇ ਗੈਸ ਉੱਪਰ ਗਰਮ ਹੋਣ ਲਈ ਰੱਖਣਾ ਹੈ ਤੇ ਇਸ ਪਾਣੀ ਵਿੱਚ ਤੁਸੀਂ 2 ਚਮਚ ਸੌਂਫ ਦੇ ਪਾਉਣੇ ਹਨ ਤੇ ਗੈਸ ਨੂੰ ਹੌਲੀ ਕਰਕੇ 10 ਮਿੰਟ ਤੱਕ ਪਾਣੀ ਨੂੰ ਉਬਾਲਣਾ ਹੈ। 10 ਮਿੰਟ ਬਾਅਦ ਇਸ ਪਾਣੀ ਨੂੰ ਗੈਸ ਉੱਪਰੋਂ ਉਤਾਰ ਕੇ ਖਾਲੀ ਗਲਾਸ ਵਿੱਚ ਛਾਣ ਲੈਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣੀ ਹੈ, ਉਹ ਹੈ ਅਰੰਡੀ ਦਾ ਤੇਲ। ਅਰੰਡੀ ਦਾ ਤੇਲ ਵੀ ਸਾਡੀਆਂ ਅੰਤੜੀਆਂ ਵਿੱਚ ਗੰਦਗੀ ਕੱਢਣ ਦਾ ਕੰਮ ਕਰਦਾ ਹੈ ਤੇ ਨਾਲ ਹੀ ਕਬਜ਼ ਨੂੰ ਦੂਰ ਕਰਦਾ ਹੈ। 1 ਚਮਚ ਅਰੰਡੀ ਦੇ ਤੇਲ ਦਾ ਲੈ ਕੇ ਤੁਸੀਂ ਇਸ ਨੁਸਖੇ ਵਿੱਚ ਮਿਲਾ ਦੇਣਾ ਹੈ। ਅੱਜ ਦਾ ਸਾਡਾ ਦੇਸੀ ਨੁਸਖਾ ਬਣ ਕੇ ਤਿਆਰ ਹੋ ਜਾਵੇਗਾ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਦੋਸਤੋ, ਸਵੇਰੇ ਖਾਲੀ ਪੇਟ ਇਸ ਨੁਸਖੇ ਦਾ ਗਰਮ-ਗਰਮ ਸੇਵਨ ਕਰ ਲੈਣਾ ਹੈ। ਤੁਸੀਂ ਆਪਣੇ ਆਪ ਹੀ ਮਹਿਸੂਸ ਕਰੋਗੇ ਕਿ ਅੱਧੇ ਘੰਟੇ ਬਾਅਦ ਹੀ ਤੁਹਾਡਾ ਪੇਟ ਖਾਲੀ ਹੋ ਜਾਵੇਗਾ, ਪੇਟ ਦੀ ਸਾਰੀ ਗੰਦਗੀ ਬਾਹਰ ਨਿਕਲ ਜਾਵੇਗੀ, ਅੰਤੜੀਆਂ ਸਾਫ਼ ਹੋ ਜਾਣਗੀਆਂ, ਪੇਟ ਦਾ ਦਰਦ ਦੂਰ ਹੋ ਜਾਵੇਗਾ। ਕੁਝ ਹੀ ਦਿਨਾਂ ਦੇ ਇਸਤੇਮਾਲ ਤੋਂ ਬਾਅਦ ਤੁਹਾਡੀ ਕਬਜ਼ ਦੀ ਸਮੱਸਿਆ, ਪੁਰਾਣੀ ਤੋਂ ਪੁਰਾਣੀ ਕਬਜ਼ ਦੀ ਸਮੱਸਿਆ ਵੀ ਜੜ੍ਹ ਤੋਂ ਖਤਮ ਹੋ ਜਾਵੇਗੀ। ਬਾਰੇ ਦੋਸਤੋ, ਇਸ ਨੁਸਖੇ ਨੂੰ ਤਿਆਰ ਕਰਨ ਲਈ ਜੋ ਚੀਜ਼ ਤੁਸੀਂ ਸਭ ਤੋਂ ਪਹਿਲਾਂ ਲੈਣੀ ਹੈ, ਉਹ ਹੈ ਸਰੋਂ ਦਾ ਤੇਲ। 1 ਚਮਚ ਸਰੋਂ ਦਾ ਤੇਲ ਲੈ ਕੇ ਤੁਸੀਂ ਕਿਸੇ ਖਾਲੀ ਕੌਲੀ ਵਿੱਚ ਪਾਉਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣੀ ਹੈ, ਉਹ ਹੈ ਫਟਕੜੀ। ਥੋੜੀ ਜਿਹੀ ਫਟਕੜੀ ਲੈ ਕੇ ਤੁਸੀਂ ਬਾਰੀਕ ਪੀਸ ਲੈਣੀ ਹੈ ਤੇ ਅੱਧਾ ਚਮਚ ਫਟਕੜੀ ਦੇ ਪਾਊਡਰ ਦਾ ਲੈ ਕੇ ਤੁਸੀਂ ਸਰੋਂ ਦੇ ਤੇਲ ਵਿੱਚ ਮਿਲਾ ਦੇਣਾ ਹੈ ਤੇ ਚਮਚ ਨਾਲ ਦੋਨਾਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਤੁਹਾਡੇ ਕੋਲ ਇੱਕ ਪੇਸਟ ਤਿਆਰ ਹੋ ਜਾਵੇਗਾ, ਜੋ ਕਿ ਸਾਡਾ ਅੱਜ ਦਾ ਦੇਸੀ ਨੁਸਖਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ? ਦੋਸਤੋ, ਜੇਕਰ ਤੁਹਾਡੀ ਜਾੜ ਦਾ ਕੀੜਾ ਹੇਠਾਂ ਲੱਗਾ ਹੋਇਆ ਹੈ, ਮਤਲਬ ਹੇਠਲੀ ਜਾੜ ਤੇ ਲੱਗਿਆ ਹੋਇਆ ਹੈ, ਤਾਂ ਤੁਸੀਂ ਰੂੰ ਲੈਣੀ ਹੈ। ਰੂੰ ਨੂੰ ਇਸ ਨੁਸਖੇ ਵਿੱਚ ਚੰਗੀ ਤਰ੍ਹਾਂ ਡਬੋ ਕੇ ਜਿੱਥੇ ਤੁਹਾਡੇ ਕੀੜਾ ਲੱਗਿਆ ਹੋਇਆ ਹੈ, ਉੱਥੇ ਚੰਗੀ ਤਰ੍ਹਾਂ ਲਗਾਉਣਾ ਹੈ, ਤਾਂ ਜੋ ਇਹ ਨੁਸਖਾ ਕੀੜੇ ਉੱਪਰ ਆਪਣਾ ਪੂਰੀ ਤਰ੍ਹਾਂ ਕੰਮ ਕਰ ਸਕੇ। ਦੋਸਤੋ, ਜੇਕਰ ਤੁਹਾਡੀ ਜਾੜ ਦਾ ਕੀੜਾ ਉੱਪਰ ਲੱਗਿਆ ਹੋਇਆ ਹੈ, ਮਤਲਬ ਉੱਪਰਲੇ ਦੰਦਾਂ ਤੇ ਹੈ, ਤਾਂ ਤੁਸੀਂ ਕੀ ਕਰਨਾ ਹੈ? ਜਿਸ ਬਰੱਸ਼ ਨਾਲ ਆਪਣੇ ਹਰ ਰੋਜ਼ ਦੰਦ ਸਾਫ਼ ਕਰਦੇ ਹੋ, ਉਹੀ ਬਰੱਸ਼ ਲੈਣਾ ਹੈ ਤੇ ਬਰੱਸ਼ ਉੱਪਰ ਨੁਸਖਾ ਚੰਗੀ ਤਰ੍ਹਾਂ ਲਗਾ ਕੇ ਕੀੜੇ ਵਾਲੇ ਦੰਦ ਉੱਪਰ ਲਗਾਉਣਾ ਹੈ। ਤੁਸੀਂ ਬਰੱਸ਼ ਨਾਲ ਕੀੜੇ ਵਾਲੇ ਦੰਦ ਉੱਪਰ ਨੁਸਖਾ ਲਗਾ ਕੇ 3 ਤੋਂ 4 ਮਿੰਟ ਤੱਕ ਮਾਲਿਸ਼ ਕਰਨੀ ਹੈ। ਚੰਗੀ ਤਰ੍ਹਾਂ ਦੰਦ ਦੇ ਚਾਰੇ ਪਾਸੇ ਇਹ ਨੁਸਖਾ ਲਗਾਉਣਾ ਹੈ, ਤਾਂ ਜੋ ਇਹ ਆਪਣਾ ਕੰਮ ਕੀੜੇ ਉੱਪਰ ਚੰਗੀ ਤਰ੍ਹਾਂ ਕਰ ਸਕੇ। ਤੁਸੀਂ ਦੋਸਤੋ, 2 ਘੰਟੇ ਤੱਕ ਇਸ ਨੁਸਖੇ ਨੂੰ ਆਪਣੇ ਦੰਦ ਤੇ ਲੱਗਿਆ ਰਹਿਣ ਦੇਣਾ ਹੈ। ਤੁਸੀਂ ਚਾਹੋ ਤਾਂ ਇਸ ਨੁਸਖੇ ਦਾ ਇਸਤੇਮਾਲ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਕਰ ਸਕਦੇ ਹੋ ਤੇ ਸਾਰੀ ਰਾਤ ਇਸ ਨੁਸਖੇ ਨੂੰ ਲਗਾ ਕੇ ਸੌ ਵੀ ਸਕਦੇ ਹੋ। ਸਵੇਰ ਦੇ ਸਮੇਂ ਆਪਣੇ ਦੰਦਾਂ ਨੂੰ ਸਾਫ਼ ਕਰ ਲੈਣਾ ਹੈ। ਲਗਾਤਾਰ 3 ਤੋਂ 4 ਦਿਨਾਂ ਦੇ ਇਸਤੇਮਾਲ ਤੋਂ ਬਾਅਦ ਤੁਸੀਂ ਖੁਦ ਹੀ ਦੇਖੋਗੇ ਕਿ ਜਾੜ ਦਾ ਕੀੜਾ ਹੌਲੀ-ਹੌਲੀ ਖਤਮ ਹੋਣ ਲੱਗਿਆ ਹੈ। ਕੀੜਾ ਅਤੇ ਦੰਦ ਦਾ ਦਰਦ ਦੋਨੋਂ ਹੀ ਗਾਇਬ ਹੋ ਜਾਣਗੇ। ਸੋ ਦੋਸਤੋ, ਇਹ ਸਾਡੀ ਅੱਜ ਦੀ ਜਾਣਕਾਰੀ। ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।